ਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ ਤੇ ਕੈਨੇਡਾ ਅਮਰੀਕਾ ਜਾਣ ਦੀ ਤੁਹਾਡੀ ਇੱਛਾ ਤਾਂ ਬਹੁਤ ਹੋਣੀ ਆ, ਪਰ ਅੱਜ ਤੁਹਾਨੂੰ ਐਸੇ ਬਾਈ ਨੂੰ ਮਿਲਾਉਣੇ ਆ ਜਿਹੜਾ ਕੈਨੇਡਾ ਅਮਰੀਕਾ ਦੀਆਂ ਬੱਕਰੀਆਂ ਹੀ ਇੱਥੇ ਲੈ ਆਇਆ। ਆਹ ਜਿਹੜੀਆਂ ਬੱਕਰੀਆਂ ਤੁਸੀਂ ਦੇਖ ਰਹੇ ਹੋ, ਇਹ ਕੈਨੇਡਾ ਤੇ ਅਮਰੀਕਾ ਵਾਲੀਆਂ, ਤੇ ਆਪਣਾ ਬਾਈ ਨੂੰ ਮਿਲਾਉਣੇ ਆ। ਇੱਧਰ ਦੀ ਬਾਈ ਜੀ ਕੋਲੇ ਚੱਲਦੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਕੀ ਹਾਲ ਹੈ ਜੀ?
ਚੜ੍ਹਦੀ ਕਲਾ ਵੀਰੇ, ਤੁਸੀਂ ਦੱਸੋ?
ਠੀਕ ਹੋ ਜੀ?
ਹਾਂਜੀ ਬਾਈ।
ਤੇ ਨਾਮ ਦੱਸੋ ਪਹਿਲਾਂ ਤੁਹਾਡਾ।
ਨਾਮ ਵੀਰੇ ਜਸਮਿੰਦਰ ਸਿੰਘ ਹੈ ਜੀ।
ਹਾਂਜੀ।
ਪਿੰਡ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਫਾਰਮ ਦਾ ਨਾਮ ਹੈ ਬਰਾੜ ਫਾਰਮ ਸ੍ਰੀ ਮੁਕਤਸਰ ਸਾਹਿਬ ਜੀ। ਹਾਂਜੀ ਬਾਈ।
ਤੇ ਬਈ ਕੈਨੇਡਾ ਵਾਲੀਆਂ ਬੱਕਰੀਆਂ ਕਿਹੜੀਆਂ?
ਕੈਨੇਡਾ ਵਾਲੀਆਂ ਬੱਕਰੀਆਂ ਵੀਰੇ ਬਰੀਡ ਆ ਕੈਨੇਡਾ ਦੀ, ਉਧਰ ਦੀ ਮੀਨਸ ਬਰੀਡ ਆ, ਪੈਦਾ ਇੱਧਰ ਹੋਈ ਹੋਈ ਆ।
ਹੂੰ ਹੂੰ ਹੂੰ
ਇਹ ਯੂਕੇ ਤੇ ਕੈਨੇਡਾ ਦੇ ਵਿੱਚ ਪਾਈਆਂ ਜਾਂਦੀਆਂ। ਇਹ ਕੁਛ, ਹਾਂ, ਇਹ ਬੱਚਾ 6 ਮਹੀਨੇ ਦਾ, ਇਹ ਅਡਲਟ ਆ।
ਅੱਛਾ, ਹਾਂ। ਹੂੰ।
ਪੈਗਮੀ ਬਰੀਡ ਹੈ, ਪੈਗਮੀ।
ਪੈਗਮੀ।
ਹਾਂਜੀ, ਬੈਂਟਮ ਵੀ ਕਹਿ ਦਿੰਦੇ ਆ, ਪੈਗਮੀ ਬਰੀਡ ਆ। ਕੁਛ ਇਹਨਾਂ ਚੋਂ ਸੇਲ ਹੋ ਗਿਆ ਵੀਰੇ, ਇੱਕ ਦੋ ਪੀਸ ਐਕਸਪਾਇਰ ਹੋ ਗਏ ਸੀਗੇ।
ਠੀਕ ਹੈ। ਹੂੰ ਹੂੰ
ਆਹ ਵਾਲਾ ਬੱਚਾ ਵੀ ਜਿਹੜਾ ਬੁੱਕ ਹੋਇਆ ਹੋਇਆ ਆਪਣਾ।
ਹੂੰ।
ਹਾਂਜੀ ਬਾਈ।
ਤੇ ਇਹਦੀ ਬਈ ਇਹ ਜਿਹੜੀ ਖਾਸੀਅਤ ਹੈ, ਜੇ ਕੋਈ ਪੈਗਮੀ ਲੈਣਾ ਚਾਹੁੰਦਾ ਹੋਵੇ ਤੁਹਾਡੇ ਤੋਂ ਆਵੇ ਜਾਂ ਕੁਝ ਵੈਸੇ ਇੱਛਾ ਰੱਖਦਾ ਹੋਵੇ, ਕੀ ਖਾਸੀਅਤ ਇਹਦੀ ਵੀ ਕਿਵੇਂ ਪਤਾ ਲੱਗਦਾ ਵੀ ਓਰੀਜਨਲ ਹੈ?
ਹਾਂਜੀ ਜੀ ਜੀ ਜੀ। ਇਹ ਪੈਗਮੀ ਬਰੀਡ ਹੈ ਵੀਰੇ, ਯੂਕੇ ਤੇ ਕੈਨੇਡਾ ਦੇ ਵਿੱਚ ਪਾਈ ਜਾਂਦੀ ਹੈ। ਇਹ ਇੱਧਰ ਬਰੀਡ ਹੋ ਚੁੱਕੀ ਹੈ।
ਹੂੰ
ਇਹ ਦੂਜੀਆਂ ਬੱਕਰਾਂ ਨਾਲੋਂ ਡਿਫਰੈਂਟ ਆ ਬਾਈ ਜੀ।
ਹੂੰ।
ਜਿੱਦਾਂ ਸਭ ਤੋਂ ਪਹਿਲਾਂ ਤਾਂ ਇਹਦੀ ਹਾਈਟ ਦੇਖੋ, ਹਾਈਟ ਬਹੁਤ ਛੋਟੀ ਆ।
ਬਿਲਕੁਲ।
ਔਰ ਦੂਸਰੀ ਇਹਦੇ ਹੇਅਰ ਆ ਜਿਹੜੇ, ਹਜੇ ਬੱਚਾ 6 ਮਹੀਨੇ ਦਾ, 5 ਮਹੀਨੇ ਦਾ।
ਹੂੰ।
ਬਾਕੀ ਸਿੰਗ ਆ ਵੀਰੇ ਇਹਦੇ ਇਸ ਤਰੀਕੇ ਨਾਲ ਮੀਨਸ,
ਆ ਵੀ ਹੋਰ ਬੜੇ ਸੋਹਣੇ ਤਰੀਕੇ ਦੇ, ਅਲੱਗ ਤਰੀਕੇ ਦੇ ਹਨਾ ਉਹਦੇ।
ਹਾਂ, ਸ਼ਾਈਨਿੰਗ। ਤੇ ਜਿਹੜੇ ਸਿੰਗ ਆ ਇਹਦੇ, ਸਿੰਗ ਵੀ ਇਹਦੇ ਜਿਵੇਂ ਜਿਵੇਂ ਵੱਡਾ ਹੋਈ ਜਾਊਗਾ ਉਵੇਂ ਉਵੇਂ ਘੁੰਮੀ ਜਾਣਗੇ ਸਿੰਗ।
ਹੂੰ ਹੂੰ ਹੂੰ। ਅੱਛਾ, ਘੁੰਮੇ ਗੋਲ ਹੋਈ ਜਾਣ।
ਹਾਂਜੀ ਹਾਂਜੀ।
ਅੱਛਾ, ਆਪਾਂ ਟੀਵੀਆਂ 'ਚ ਦੇਖਦੇ ਨਾ, ਫਿਲਮਾਂ 'ਚ ਦੇਖਦੇ ਆ ਜਿਹੜਾ ਉਵੇਂ ਹਨਾ ਉਹ, ਹਾਂ, ਪਹਾੜਾਂ ਵਾਲੇ।
ਹਾਂ ਹਾਂਜੀ ਹਾਂਜੀ, ਪਹਾੜਾਂ ਤੇ ਫਿਰਦੇ ਹੁੰਦੇ, ਉਹ ਚੀਜ਼ ਹੈ ਜੀ। ਤੇ ਇਹਦੇ ਮਤਲਬ ਯੂਨੀਕ ਜੀ ਚੀਜ਼ ਹੈ, ਡਿਫਰੈਂਟ ਜੀ, ਫੈਂਸੀ ਚੀਜ਼ ਹੈ ਜੀ ਇਹ, ਤਾਂ ਕਰਕੇ ਜੀ।
ਠੀਕ ਹੈ। ਹੂੰ। ਤੇ ਇਹਨੂੰ ਘਰੇ ਪਾਲਿਆ ਜਾ ਸਕਦਾ?
ਹਾਂਜੀ, ਘਰੇ ਹੀ ਪਾਲਿਆ ਹੋਇਆ, ਇਹ ਆਪਣੇ ਘਰ ਦਾ ਹੀ ਬੋਰਨ ਆ ਜੀ। ਇਹ ਤਿੰਨ ਬੱਚੇ ਸੀਗੇ, ਦੋ ਆਪਾਂ ਸੇਲ ਕਰਤੇ ਸੀ, ਇਹ ਵੀ ਸੇਲ ਹੋਇਆ ਹੋਇਆ।
ਹੂੰ ਹੂੰ ਹੂੰ
ਮਦਰ ਇਹਨਾਂ ਦੀ ਐਕਸਪਾਇਰ ਹੋ ਗਈ ਸੀ, ਫਾਦਰ ਵੀ ਐਕਸਪਾਇਰ ਹੋ ਗਿਆ ਸੀਗਾ, ਥੋੜੀ ਪ੍ਰੋਬਲਮ ਹੋ ਗਈ ਸੀ, ਬਿਮਾਰ ਹੋ ਗਏ ਸੀਗੇ।
ਹੂੰ।
ਆਹ ਫਿਰ ਮੈਂ ਬਾਅਦ ਚ ਲੈ ਕੇ ਆਂਦਾ ਦੁਬਾਰਾ ਜੀ।
ਤੇ ਇਹਨਾਂ ਦੀ ਲਾਈਫ ਕਿੰਨੀ ਕੁ ਹੈ?
ਲਾਈਫ ਤਾਂ ਵੀਰੇ ਇਹ ਹੈ ਕਿ ਹੁਣ ਉਹ ਤਾਂ ਹੈਗਾ ਮਹਾਰਾਜ ਦੇ ਹੱਥ ਵਸ, ਪਰ ਵੈਸੇ ਇਹਨਾਂ ਦੀ 15 ਸਾਲ 12 ਸਾਲ ਨਾਰਮਲ ਹੈਗੀ ਹੈ ਲਾਈਫ ਜਿਹੜੀ।
ਹੂੰ ਹੂੰ ਹੂੰ।
ਹਾਂਜੀ ਬਾਈ।
ਤੇ 15 ਸਾਲ ਦੇ ਵਿੱਚ ਕਦੋਂ ਤੋਂ ਇਹ ਆਪਣੀ ਵੀ ਬੱਚੇ ਦੇਣਾ ਸ਼ੁਰੂ ਕਰ ਦਿੰਦੇ?
ਬੱਚਾ ਤਾਂ ਇਹ ਵੀਰੇ ਬੋਰਨ ਤੋਂ ਬਾਅਦ ਮੀਨਸ 1 ਸਾਲ ਦੇ ਵਿੱਚ ਵਿੱਚ ਪ੍ਰੈਗਨੈਂਟ ਹੋ ਜਾਂਦੀ, ਪ੍ਰੈਗਨੈਂਟ ਹੀ ਹੋ ਜਾਂਦੀ ਹੈ।
ਸਾਲ ਤੋਂ ਬਾਅਦ ਪ੍ਰੈਗਨੈਂਸੀ।
ਇਹ ਜਿਹੜੀ ਬਰੀਡ ਹੈ, ਇਹ ਜਿੱਦਾਂ ਆਪਣੇ ਪਹਾੜੀ ਬਰਬਰੀ ਹੁੰਦਾ ਉਦਾਂ ਤਰ੍ਹਾਂ ਵੀ ਜਲਦੀ ਅਡਲਟ ਹੋ ਕੇ ਜਲਦੀ ਕ੍ਰਾਸ ਹੋ ਜਾਂਦੇ ਬਾਈ ਜੀ।
ਹੂੰ ਹੂੰ।
ਹਾਂਜੀ ਬਾਈ।
ਤੇ ਇਹਨਾਂ ਦੀ ਕੀਮਤ ਕਿੰਨੀ ਕੁ ਹੈ?
ਕੀਮਤ ਬਾਈ ਜੀ, ਜਿਹੜੇ ਮੈਂ ਪਹਿਲਾਂ ਮੰਗਵਾਏ ਸੀਗੇ, ਉਹ ਇਹਦਾ ਮਦਰ ਤੇ ਫਾਦਰ ਤੇ ਦੋ ਬੱਚੇ, ਉਹ ਮੈਂ 1,75,000 ਰੁਪਏ ਦੇ ਚਾਰੇ ਪੀਸ ਮੰਗਾਏ ਸੀ, ਵਿਦ ਟਰਾਂਸਪੋਰਟ ਇੱਥੋਂ ਮੰਗਵਾਏ ਸੀਗੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਿਹੜੇ ਦੂਸਰੇ ਇਹਦੇ ਭੈਣ ਭਰਾ ਸੀ, ਉਹ ਛੋਟੇ ਹੁੰਦੇ ਮੈਂ 20-20 ਹਜ਼ਾਰ ਦੇ ਸੇਲ ਕੀਤੇ ਸੀਗੇ।
ਹੂੰ
ਇਹ ਆਪਣਾ 35,000 ਦਾ ਬੁੱਕ ਹੋਇਆ ਹੋਇਆ ਜੀ।
ਹੂੰ।
ਹਾਂਜੀ ਬਾਈ।
ਤੇ ਆਹ ਕਿਹੜੀ ਨਸਲ ਹੈ ਵੀਰੇ?
ਇਹ ਬਰਬਰੀ ਆ ਬਾਈ ਜੀ, ਪਹਾੜੀ ਕਹਿੰਦੇ।
ਬਰਬਰੀ, ਜਿਹੜੇ ਪਹਾੜੀ ਆ ਜਾਂਦੀ ਆ ਆਪਣੀ।
ਹਾਂਜੀ ਹਾਂਜੀ, ਆਮ ਜੀ, ਹਾਂਜੀ
ਤੇ ਇਹਨਾਂ 'ਚ ਵੀ ਕੋਈ ਹੁੰਦਾ ਵੀ ਖਾਸੀਅਤ?
ਹਾਂਜੀ। ਖਾਸੀਅਤ ਇਹਨਾਂ ਦੇ ਵਿੱਚ ਹੁੰਦੀ ਹੈ। ਖਾਸੀਅਤ ਜਿੱਦਾਂ ਜੀ ਇਹ ਫੀਮੇਲ ਹੈ, ਇਹਦੇ ਬੱਚੇ ਆਪਾਂ 17,000 ਦੇ ਸੇਲ ਕੀਤੇ ਆ 2-2 ਮਹੀਨਿਆਂ ਦੇ।
ਹੂੰ
ਇਹਦੇ ਵਿੱਚ ਵਾਈਟ ਅੱਖ, ਜਿੱਦਾਂ ਇੱਧਰ ਦੇਖੋ, ਇਹਦੀ ਅੱਖ ਵਾਈਟ ਆ।
ਠੀਕ ਹੈ।
ਇਹ ਵਾਈਟ ਅੱਖ ਦੀ ਜ਼ਿਆਦਾ ਮੰਗ ਆ, ਕੋਨੇ ਦੀ ਜ਼ਿਆਦਾ ਮੰਗ ਆ।
ਹੂੰ ਮਤਲਬ ਇੱਥੇ ਉਹਨਾਂ 'ਚ ਹੂੰ ਹੂੰ ਹੂੰ
ਕਾਨੇ, ਹਾਂਜੀ, ਕੋਨੇ ਦੀ ਜ਼ਿਆਦਾ ਮੰਗ ਆ। ਜਿੱਦਾਂ ਇਹ ਬੱਕਰਾ, ਇਹ ਸਟੱਡ ਆਪਣਾ, ਇਸੇ ਦੇ ਬੱਚੇ ਸੀ ਜਿਹੜੇ ਆਪਾਂ ਸੇਲ ਕੀਤੇ ਆ।
ਹੂੰ
ਇਹਨਾਂ ਦੀ ਵੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਬਹੁਤ ਜ਼ਮਾਨਾ ਬਰਬਰੀ ਬਰੀਡ ਦੀ।
ਹਾਂਜੀ, ਹਾਂ, ਬਹੁਤ ਜ਼ਿਆਦਾ ਜੀ।
ਤੇ ਜੇਕਰ ਤੁਹਾਨੂੰ ਲੱਗੇ ਵੀ ਤੁਸੀਂ ਇਹ ਬਰਬਰੀ ਬਰੀਡ ਜਾਂ ਇਹ ਜਿਹੜੀ ਕੈਨੇਡੀਅਨ ਪੈਗਮੀ ਬਰੀਡ ਹੈ, ਇਹਨਾਂ ਦਾ ਤੁਸੀਂ ਕੁਝ ਲੈਣਾ ਚਾਹੁੰਦੇ ਹੋ ਤੇ ਬਾਈ ਜੀ ਨਾਲ ਸੰਪਰਕ ਕਰ ਲਓ, ਇਹਨਾਂ ਦਾ ਵਧੀਆ।
ਪਿਗਮੀ, ਪਿਗਮੀ, ਹਾਂਜੀ। ਹਾਂਜੀ, ਹਾਂ, ਇਹ ਵਾਲੀ ਬਰਬਰੀ ਫੀਮੇਲ ਹੈ, ਇਹ ਵੀ ਆਪਣੀ ਬੁੱਕ ਹੋਈ ਹੋਈ ਆ।
ਹੂੰ
ਇਹ ਵਾਲਾ ਬਰਬਰੀ ਬੱਚਾ, ਇਹ ਵੀ ਬੁੱਕ ਹੋਇਆ ਹੋਇਆ।
ਹੂੰ ਅੱਛਾ, ਬੁਕਿੰਗ ਐਡਵਾਂਸ ਚੱਲਦੀ ਰਹਿੰਦੀ ਹੈ।
ਹਾਂਜੀ, ਹਾਂ, ਇਹ ਡਿਲੀਵਰ ਕਰਨੇ ਆ ਬ੍ਰਦਰ। ਤੇ ਬਾਕੀ ਆਪਣੇ ਕੋਲ ਬੀਟਲ ਵੀ ਹੈਗੀ ਆ ਬੱਕਰੀਆਂ ਦੇ ਵਿੱਚ, ਉਹ ਬਰੀਡ ਵੀ ਤੁਹਾਨੂੰ ਬਾਈ ਜੀ ਦਿਖਾਉਣੇ ਆਪਾਂ।
ਹੂੰ ਹੂੰ ਉਹ ਵੀ ਦਿਖਾਉਣੇ। ਤੇ ਬਈ ਇੱਕ ਤੇ ਆਪਣੇ ਤੁਹਾਡੇ ਬੜੇ ਆ ਸੋਹਣੇ ਸੋਹਣੇ ਕੁੱਕੜ ਵੀ ਫਿਰਦੇ ਆ, ਬਾਈ ਕੋਲੇ ਪੰਛੀ ਜਾਨਵਰ ਬਹੁਤ ਸਾਰੇ ਆ, ਤੇ ਤੁਸੀਂ ਥੋੜਾ ਜਿਹਾ ਟਾਈਮ ਕੱਢੋ ਤੇ ਤੁਹਾਨੂੰ ਇੰਨੀ ਕੁ ਜਾਣਕਾਰੀ ਵਾਲੀ ਇਹ ਵੀਡੀਓ ਹੋਣ ਵਾਲੀ ਹੈ।
ਹਾਂਜੀ
ਬਾਈ ਦਾ ਖਜ਼ਾਨਾ ਹੈ, ਉਹ ਆਪਾਂ ਅੱਜ ਖੋਲ ਲੈਣਾ ਸਾਰਾ ਜਾਣਕਾਰੀ ਵਾਲਾ ਨਾ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਬਾਈ।
ਤੇ ਬਾਈ ਇਹ ਕਿਹੜੀ ਹੈ?
ਇਹ ਸੀਲ ਆ ਬਾਈ ਜੀ। ਹਾਂ, ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦੇ ਆ, ਨਹੀਂ ਦੇਸੀ ਆਂਡੇ ਵਾਸਤੇ ਹੁੰਦੇ ਆ।
ਇਹ ਆਪਣੇ ਦੇਸੀ ਹੁੰਦੇ ਆ ਜਿਹੜੇ ਘਰੇ।
ਇਹਨੂੰ ਲੋਕ ਸ਼ੌਂਕੀਆ ਤੌਰ ਤੇ, ਵੈਸੇ ਆਂਡੇ ਇਹ ਵੀ ਦਿੰਦੇ ਆ, ਪਰ ਆਂਡਿਆਂ ਦੀ ਇਹਨਾਂ ਦੀ ਕਪੈਸਿਟੀ ਥੋੜੀ ਜਿਹੀ ਘੱਟ ਆ।
ਠੀਕ ਹੈ, ਘੱਟ ਹੈ।
ਇਹਨੂੰ ਲੋਕ ਸ਼ੌਂਕੀਆ ਤੌਰ ਤੇ ਬਾਈ ਜੀ ਰੱਖਦੇ ਆ। ਆਪਣੇ ਕੋਲ ਰਾਜਸਥਾਨ ਚੋਂ ਆਏ ਹੋਏ ਆ ਜੀ।
ਠੀਕ ਹੈ। ਤੇ ਬਈ ਉਹ ਜਿਹੜੇ ਆ ਬੜੇ ਸੋਹਣੇ ਫਿਰਦੇ ਆ ਛੋਟੇ ਛੋਟੇ।
ਹਾਂਜੀ ਬਾਈ, ਇਹ ਫੈਂਸੀ ਬਰੀਡ ਆ ਬਾਈ ਜੀ।
ਹੂੰ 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 ਹੂੰ
ਇਹ ਬਾਹਰ ਦੀਆਂ ਬਰੀਡਾਂ ਵੈਸੇ ਤਾਂ, ਪਰ ਇਹ ਵੀ ਇੰਡੀਆ ਦੇ ਵਿੱਚ ਜਿਹੜੀਆਂ ਬਰੀਡ ਹੋ ਚੁੱਕੀਆਂ ਵੀਰੇ। ਆ ਮਗਰ ਵਾਲੀ ਫਰਿੱਲ ਬੈਕ ਹੈ, ਜਿਹੜਾ ਅੱਗੇ ਜਾਂਦਾ ਉਹ ਹੈਗਾ ਅਮਰੀਕਨ ਬੈਂਟਮ ਜੀ, ਕੋਚੀਨ ਬੈਂਟਮ ਫਰਿੱਲ ਬੈਕ।
ਹੂੰ ਉਹ ਅਮਰੀਕਨ ਹੈ ਤੇ ਫਰਿਲ ਕਿੱਥੋਂ ਦਾ? ਫਰਿਲ ਬੈਕ।
ਹਾਂਜੀ, ਫਰਿੱਲ ਬੈਕ ਜੀ।
ਤੇ ਇਹ ਜਿਹੜਾ ਅਮਰੀਕਨ, ਠੀਕ ਹੈ।
ਇਹ ਅਮਰੀਕਨ ਕੋਚੀਨ ਬੈਂਟਮ ਹੈ ਬ੍ਰਦਰ।
ਤੇ ਇਹ ਵੀ ਕਿੰਨੇ ਕੁ ਦਾ ਉਹ ਹੈ?
ਇਹ ਵੀਰੇ 3 ਤੋਂ 4000 ਰੁਪਈਆ ਜਿਹੜਾ ਸਟਾਰਟਿੰਗ ਰੇਟ ਇਹਨਾਂ ਦਾ ਪੇਅਰ ਦਾ ਹੈਗਾ।
ਠੀਕ ਹੈ,
5 ਤੋਂ 6000 ਤੱਕ ਜੋੜਾ ਜਿਹੜਾ ਪੇਅਰ ਇਹ ਚਲਾ ਜਾਂਦਾ ਜੀ।
ਬੱਚੇ ਦਾ।
ਨਾ, ਬੱਚੇ ਮੀਨਸ ਜਿਵੇਂ ਸੈਮੀ ਅਡਲਟ ਤਿਆਰ ਜੇ ਬੱਚੇ, ਉਹ 3000 ਰੁਪਏ ਦਾ ਪੇਅਰ ਮਿਲ ਜਾਂਦਾ ਜੀ। ਹਾਂਜੀ ਬਾਈ ਜੀ।
ਹੂੰ ਹੂੰ ਤੇ ਆਪਾਂ ਹੋਰ ਵੀ ਚੱਲਦੇ ਆਂ। ਬਾਈ ਜੀ ਸਾਨੂੰ ਬਹੁਤ ਸਾਰੀਆਂ ਦਿਖਾਉਂਦੇ ਆ ਵੈਰਾਈਟੀਆਂ, ਬਾਈ ਕੋਲੇ ਬੇਸ਼ੁਮਾਰ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਆਪਾਂ ਫਿਰ ਵੇਖਦੇ ਆਂ ਵੀ ਕੀ ਕੀ ਕੁਛ ਬਾਈ ਜੀ ਕੋਲ ਹੈਗਾ।
ਬਿਲਕੁਲ ਜੀ। ਹਾਂਜੀ ਹਾਂਜੀ,
ਤੇ ਬਈ ਜਿਹੜੀ ਆਹ ਚੀਜ਼ ਹੈ, ਇਹ ਕੀ ਹੈ?
ਇਹ ਟਰਕੀ ਹੈ ਵੀਰੇ, ਇਹ ਵੀ ਇੱਕ ਤਰ੍ਹਾਂ ਦਾ ਮੁਰਗਾ ਹੀ ਹੈ ਜੀ। ਇਹ ਵੀ ਬਾਹਰ ਦੀਆਂ ਬਰੀਡਾਂ ਹੈ, ਆਸਟ੍ਰੇਲੀਆ ਦਾ ਮੁਰਗਾ ਇਹ।
ਠੀਕ ਹੈ। ਹੂੰ ਹੂੰ
ਉਧਰ ਤਾਂ ਵੈਸੇ ਇਹ ਅਵਾਰਾ ਹੀ ਆ, ਪਾਲਤੂ ਨਹੀਂ, ਪਰ ਇੱਧਰ ਆਪਣੇ ਇੱਧਰ ਇਹਨਾਂ ਦੀ ਫਾਰਮਿੰਗ ਹੁੰਦੀ ਆ।
ਹੂੰ ਹੂੰ
ਬਾਕੀ ਇਹਦਾ weight ਆ ਮੇਲ ਦਾ 10 kg plus ਚਲਾ ਜਾਂਦਾ ਜੀ, ਫੀਮੇਲ ਦਾ 3 ਤੋਂ 4 kg plus ਚਲਾ ਜਾਂਦਾ ਜੀ।
ਹੂੰ ਹੂੰ ਹੂੰ
ਬਾਕੀ ਇਹਨੂੰ ਚਿਕਨ ਲਈ ਯੂਜ਼ ਬਹੁਤ ਕਰਦੇ ਆ ਲੋਕ।
ਬਾਹਰ ਤਾਂ ਆਪਾਂ ਬੜਾ ਸੁਣਿਆ ਵੀ ਨਾ ਟਰਕੀ ਤੇ ਹਾਂ ਕ੍ਰਿਸਮਸ ਤੇ ਬੜਾ ਟਰਕੀ।
ਹਾਂਜੀ, ਕ੍ਰਿਸਮਸ ਤੇ ਵੀ ਬਹੁਤ ਕਰਦੇ ਆ। ਵੈਸੇ ਆਪਾਂ ਚਿਕਨ ਲਈ ਵੀਰੇ ਸੇਲ ਨਹੀਂ ਕਰਦੇ।
ਹੂੰ
ਔਰ ਦੂਸਰੀ ਗੱਲ, ਜਿੱਦਾਂ ਮੋਰ ਤੁਹਾਨੂੰ ਪਤਾ ਵੀ ਰਾਸ਼ਟਰੀ ਪੰਛੀ ਹੈ, ਬੈਨ ਆਈਟਮ, ਉਹਨੂੰ ਆਪਾਂ ਘਰੇ ਨਹੀਂ ਰੱਖ ਸਕਦੇ, ਤਾਂ ਕਿਤੇ ਨਾ ਕਿਤੇ ਉਹਦੀ ਵੀ ਕਮੀ ਪੂਰੀ ਕਰਦੇ ਆ, ਸੋਹਣਾ ਲੱਗਦਾ ਇਹ ਫਿਰਦੇ।
ਹੂੰ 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 ਆ ਜੇ ਖੰਭ ਜੇ ਖਲਿਆਰਦੇ ਹੋਵੇ ਮੋਰ ਵਾਂਗੂ ਹਨਾ, ਆਪਣਾ ਜੇ ਪੈਲ ਜੀ ਪਾਉਂਦੇ ਆ।
ਹਾਂਜੀ ਹਾਂਜੀ, ਇਹਦੇ 'ਚ ਆਪਣੇ ਕੋਲੇ ਅਡਲਟ ਵੀ ਆ, ਉਹ ਨਵਾਂ ਆ, ਨਵੇਂ ਫਿਰ ਇਹ ਥੋੜਾ ਜਿਹਾ ਝਗੜਦੇ ਆ।
ਹੂੰ
ਆਹ ਅਡਲਟ ਵਾਲਾ ਜਦੋਂ ਬਾਹਰ ਆਊਗਾ, ਦੇਖੋ ਇਹ ਉਦਾਂ ਹੀ ਮੋਰ ਦੀ ਤਰ੍ਹਾਂ ਪੈਲ ਪਾਊਗਾ ਵੀ।
ਹੂੰ ਵਿੱਕੀ ਆ ਬੜਾ ਬੜਾ ਸੋਹਣਾ ਲੱਗਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਰੱਖ ਸਕਦੇ ਆ ਵੀਰੇ।
ਤੇ ਇਹਨੂੰ ਬਈ ਆਪਾਂ ਘਰੇ ਵੀ ਰੱਖ ਸਕਦੇ ਇਹਨਾਂ ਨੂੰ, ਆਮ ਫਿਰਦੇ ਰਹਿ ਸਕਦੇ ਆ ਘਰੇ।
ਹਾਂ, ਬਹੁਤ ਪਾਰਕਾਂ ਵਗੈਰਾ ਦੇ ਵਿੱਚ, ਹੋਟਲ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਪਾਰਕਿੰਗ ਜਿੱਥੇ ਜਗ੍ਹਾ ਬਣੀ ਹੁੰਦੀ ਆ।
ਹੂੰ ਹੂੰ ਇਹਨਾਂ ਦਾ ਗਲ ਜਾਂ ਵੀ ਇਹ ਖਾਸੀਅਤ ਇਹਨਾਂ ਦੀ।
ਇੱਕ ਇਹ ਖਾਸੀਅਤ ਵੀਰੇ ਕਲਰ, ਇਹ ਕਲਰ ਜਦੋਂ ਇਹਨੂੰ ਫੜ ਲਾਂਗੇ, ਉਦੋਂ ਇਹ ਇਕੱਠਾ ਕਰ ਲੂਗਾ ਸਾਰਾ ਇਹ।
ਅੱਛਾ।
ਆਹ ਦੇਖੋ, ਆਹ ਇਹ ਇਕੱਠਾ ਕਰ ਲਿਆ ਔਰ ਕਲਰ ਵੀ ਚੇਂਜ ਕਰ ਲਿਆ, ਨਾਲ ਕਲਰ ਵੀ ਚੇਂਜ ਕਰ ਲਿਆ ਔਰ ਇਕੱਠਾ ਵੀ ਕਰ ਲਿਆ।
ਹਾਂ, ਸਾਰਾ ਹੀ ਇਕੱਠਾ ਹੋ ਗਿਆ ਹਨਾ।
ਇਹ ਇਕੱਠੇ ਹੋ ਜਾਂਦੇ, ਉਦਾਂ ਇਹ ਪੈਲ ਪਾਉਂਦੇ ਰਹਿੰਦੇ ਜੀ।
ਹਾਂ, ਉਦਾਂ ਤਾਂ ਇਹ ਬੜਾ ਸੋਹਣਾ ਖੂਬਸੂਰਤ ਲੱਗਦਾ।
ਹਾਂ ਹਾਂ ਹਾਂਜੀ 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 ਹਾਂਜੀ।
ਇਹ ਵੀ ਮੇਲ ਹੈ।
ਇਹ ਮੇਲ ਹੈ ਜੀ, ਇਹ ਮੇਲ ਹੈ। ਇਹ ਹੋਰ ਕਲਰ ਹੈ। ਇਹ ਕਲਰ ਦੇ ਹਿਸਾਬ ਨਾਲ ਇਹਦਾ ਪ੍ਰਾਈਸ ਦਾ ਵੀ ਡਿਫਰੈਂਟ ਹੈ। ਵਾਈਟ ਤੇ ਬਲੈਕ ਜਿਹੜੇ ਉਹ ਨਾਰਮਲ ਪ੍ਰਾਈਸ ਹੈ, ਜਿਹੜਾ ਅੰਦਰ ਗਿਆ ਇਹ ਥੋੜਾ ਜਿਹਾ ਕੋਸਟਲੀ ਹੈ। ਇਸ ਤੋਂ ਕੋਸਟਲੀ ਸਿਲਵਰ ਤੇ ਰੈੱਡ ਕਲਰ ਦਾ ਜਿਹੜਾ ਬਰਾਊਨ, ਉਹ ਇਸ ਤੋਂ ਵੀ ਕੋਸਟਲੀ ਹੈ।
ਤੇ ਇਹਨਾਂ ਦੀ ਕੀ ਕੀਮਤ ਹੈ ਬਾਈ?
ਇਹਨਾਂ ਦੀ ਕੀਮਤ ਵੀਰੇ 6 ਤੋਂ 7000 ਰੁਪਏ ਦਾ ਜੋੜਾ ਜਿਹੜਾ ਸਟਾਰਟ ਹੋ ਜਾਂਦਾ।
ਜੋੜਾ।
ਇਹ 30 ਤੋਂ 40,000 ਤੱਕ ਜਿਹੜਾ ਜੋੜਾ ਬਰਾਊਨ ਕਲਰ ਦੇ ਵਿੱਚ, ਸਿਲਵਰ ਕਲਰ ਦੇ ਵਿੱਚ ਬ੍ਰਦਰ ਹੈਗਾ ਜੀ। ਹਾਂਜੀ ਬਾਈ।
ਮਤਲਬ ਤੁਹਾਡੇ ਕੋਲੇ ਉਪਲਬਧ ਹੈ ਜੇ ਕੋਈ ਲੈਣਾ ਚਾਹੁੰਦਾ ਹੋ।
ਹਾਂ, ਮੀਨਸ ਇਸ ਟਾਈਮ ਹੈਗਾ। ਬਾਕੀ ਜੇ ਸਿਲਵਰ ਤੇ ਬਰਾਊਨ ਉਹ ਆਪਾਂ, ਕਿਉਂਕਿ ਮੈਂ ਬਰੀਡਿੰਗ ਨਹੀਂ ਕਰਾਉਂਦਾ, ਸੇਲ ਪਰਚੇਜ ਦਾ ਕੰਮ, ਮਾਲ ਜਿਹੜਾ ਆਉਂਦਾ ਜਾਂਦਾ ਰਹਿੰਦਾ ਤੇ ਆਪਾਂ ਅਵੇਲੇਬਲ ਕਰਵਾ ਦਿੰਦੇ ਬਾਈ।
ਹਾਂ। ਤੇ ਇੱਕ ਵੀਰੇ ਇੱਕ ਉਹ ਹੋਰ ਚੀਜ਼ ਹੈ ਵੀ ਕਈ ਵਾਰੀ ਜਿਵੇਂ ਹੁਣ ਤੁਸੀਂ ਦੂਰ ਕਿਸੇ ਨੇ ਲੈ ਕੇ ਮੰਗਾਉਣਾ ਤੁਹਾਡੇ ਤੋਂ, ਉਹ ਤੁਹਾਡੇ ਤੋਂ ਮੰਗਾਉਣ ਤਾਂ ਫਿਰ ਕਿਵੇਂ ਪਹੁੰਚਾਓਗੇ?
ਜੀ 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 ਜੀ। ਮੈਂ ਵੀਰੇ ਫੋਨ ਦਿਓ ਮਾੜਾ ਜਿਹਾ, ਮੈਂ ਤੁਹਾਨੂੰ ਦੱਸ ਦਿੰਦਾ ਵੀ ਉਹਦੀ ਰਿਸਪੌਂਸਿਬਿਲਟੀ ਜਿਹੜੀ ਟੋਟਲੀ ਆਪਣੀ ਹੈ ਵੀਰੇ, ਠੀਕ ਹੈ ਜੀ।
ਹੂੰ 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 ਹੂੰ
ਔਰ ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਅੱਜ ਹੀ ਦਿਖਾ ਦਿੰਦਾ, ਅੱਜ ਦੀਆਂ ਜਿਹੜੀਆਂ ਮੰਨ ਕੇ ਚਲੋ ਵੀ ਮੈਂ ਡਿਲੀਵਰੀਆਂ ਕੀਤੀਆਂ ਤੁਹਾਡੇ ਆਉਣ ਤੋਂ ਪਹਿਲਾਂ, ਸਾਰਾ ਮੈਂ ਕੈਮਰੇ ਦੇ ਵਿੱਚ ਵੀ ਭਰਾਵਾਂ ਨੂੰ ਦਿਖਾਊਂਗਾ।
ਹੂੰ ਹੂੰ ਹੂੰ
ਉਹਦੇ ਵਿੱਚ ਜਿਹੜੀ ਭੇਜਣ ਦੀ ਰਿਸਪੌਂਸਿਬਿਲਟੀ ਆ ਉਹ ਵੀ ਟੋਟਲ ਵੀਰੇ A to Z ਆਪਣੀ ਆ।
ਹੂੰ ਹੂੰ
ਰਸਤੇ ਦੇ ਵਿੱਚ ਕੋਈ ਵੀ ਮਿਸ ਹੈਪਨ ਹੁੰਦੀ ਆ, ਤੁਸੀਂ ਕੈਮਰੇ 'ਚ ਦਿਖਾ ਸਕਦੇ ਹੋ।
ਹੂੰ
ਟੋਟਲੀ ਜਿਹੜਾ ਡਿਲੀਵਰੀ ਆ ਇਦਾਂ ਪੈਕਿੰਗ ਕਰਕੇ ਵੀਰੇ ਆਪਾਂ ਜਿਹੜਾ ਉਹਨਾਂ ਦੇ ਫਾਰਮ ਤੱਕ ਜਿਹੜਾ ਪਹੁੰਚਾਉਣੇ ਆ।
ਹੂੰ ਹੂੰ ਅਗਲੇ ਦੇ ਘਰ ਤੱਕ ਤੁਸੀਂ ਪਹੁੰਚਾ
ਜੇ ਜ਼ਿਆਦਾ ਸਟਾਕ ਆ ਤਾਂ ਬਾਏ ਕਾਰ, ਜੇਕਰ ਥੋੜਾ ਸਟਾਕ ਆ ਤਾਂ ਆਪਾਂ ਬਾਏ ਬੱਸ ਭੇਜਦੇ ਆ।
ਭੇਜ ਦਿੰਦੇ, ਮਤਲਬ ਉੱਥੇ ਪੂਰਾ ਜਿੰਦਾ ਜਾਗਦਾ ਮਿਲੂਗਾ।
ਰਿਸਪੌਂਸਿਬਿਲਟੀ ਜਿਹੜੀ ਟੋਟਲੀ ਇਹ ਆਪਣੀ ਆ। ਬਿਲਕੁਲ ਬਿਲਕੁਲ, ਰਸਤੇ ਦੇ ਵਿੱਚ ਕੋਈ ਵੀ ਐਕਸਪਾਇਰ ਹੁੰਦਾ, ਮਰਦਾ, ਉਹਦੀ ਸਾਰੀ ਰਿਸਪੌਂਸਿਬਿਲਟੀ ਜਿਹੜੀ ਉਹ ਆਪਣੀ ਹੈ ਬਾਈ।
ਹੂੰ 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 ਤੇ ਇੱਥੇ ਵੀ ਬੜੇ ਸੋਹਣੇ ਸੋਹਣੇ ਆ ਬੈਠੇ ਆ, ਖਰਗੋਸ਼ ਹੈ ਕਿ ਕੀ ਹੈ ਇਹ?
ਹਾਂਜੀ ਬਾਈ। ਇਹ ਗਿੰਨੀ ਪਿੱਗ ਆ ਬਾਈ।
ਗਿੰਨੀ ਪਿੱਗ। ਅੱਛਾ, ਤੁਸੀਂ ਗਿੰਨੀ ਪਿੱਗ ਫਿਲਮਾਂ 'ਚ ਤਾਂ ਬਹੁਤ ਸੁਣਿਆ ਹੋਣਾ ਵੀ ਆਹ ਤੁਹਾਨੂੰ ਦਿਖਾਉਣੇ ਆ ਹਨਾ।
ਹਾਂ, ਇਹ ਗਿੰਨੀ ਪਿੱਗ ਆ। ਹਾਂ, ਇਹ ਗਿੰਨੀ ਪਿੱਗ ਹੈ ਜੀ।
ਹੂੰ।
ਤੇ ਇਹ ਵੀ ਕੋਈ ਇਹਨੂੰ ਚੂਹੇ ਵੀ ਕਹਿ ਦਿੰਦਾ, ਕੋਈ ਖਰਗੋਸ਼ ਵੀ ਕਹਿ ਦਿੰਦਾ, ਕੋਈ ਛੋਟਾ ਸੂਰ ਵੀ ਕਹਿ ਦਿੰਦਾ।
ਚੂਹੇ ਵੀ ਕਹਿ ਦਿੰਦਾ, ਹਾਂ। ਹੂੰ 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 ਹੂੰ
ਇਹ ਬੱਚਿਆਂ ਦੀ ਬਹੁਤ ਮਨਪਸੰਦੀ ਚੀਜ਼ ਆ, ਫੇਵਰੇਟ ਚੀਜ਼ ਆ ਬਾਈ।
ਹੂੰ ਹੂੰ ਹੂੰ
ਇਹ ਗਿੰਨੀ ਪਿੱਗ ਆ ਬਾਈ ਜੀ। ਇਹਨੂੰ ਲੋਕ ਸੂਰ ਵੀ ਕਹਿ ਦਿੰਦੇ ਆ, ਚੂਹੇ ਵੀ ਕਹਿ ਦਿੰਦੇ ਆ, ਖਰਗੋਸ਼ ਵੀ ਕਹਿ ਦਿੰਦੇ ਆ।
ਹੂੰ ਹੂੰ ਹੂੰ
ਇਹਦੇ ਚ ਤਿੰਨ ਕਲਰ ਆਉਂਦੇ ਆ, ਬਲੈਕ, ਵਾਈਟ ਤੇ ਬਰਾਊਨ।
ਠੀਕ ਹੈ। ਹੂੰ।
ਇਹ ਬੱਚਿਆਂ ਦਾ ਬਹੁਤ ਮਨਪਸੰਦੀ ਦੀ ਚੀਜ਼ ਹੈ। ਇਹ ਮੇਰੇ ਤੋਂ ਪੂਰੇ ਹੀ ਨਹੀਂ ਆਉਂਦੇ, ਇਹਦੀ ਡਿਮਾਂਡ ਬਹੁਤ ਜ਼ਿਆਦਾ ਜੀ।
ਅੱਛਾ।
ਤੇ ਇਹਦਾ ਰੱਖ ਰਖਾਅ ਵੀ ਸਿੰਪਲ, ਆਪਾਂ ਜਿੱਦਾਂ ਖਰਗੋਸ਼ ਹਰੇ ਪੱਠੇ, ਸਬਜ਼ੀ, ਰੋਟੀਆਂ ਪਾ ਕੇ ਇਹਨੂੰ ਰੱਖ ਸਕਦੇ।
ਖਰਗੋਸ਼, ਹਾਂ। ਹੂੰ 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 ਹੂੰ
ਇਹ ਵੀ ਇੱਕ ਵਧੀਆ ਇਨਕਮ ਸੋਰਸ ਆ, ਇਹਨਾਂ ਤੋਂ ਵੀ ਵਧੀਆ ਇਨਕਮ ਜਿਹੜੀ ਆਪਾਂ ਜਨਰੇਟ ਕਰ ਸਕਦੇ ਆ ਪਰ ਮੰਥ ਦੀ ਜੀ।
ਹੂੰ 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 ਤੇ ਇਹਦਾ ਕਿੰਨੇ ਦਾ ਜੋੜਾ?
ਹਾਂਜੀ ਬਾਈ। ਇਹ ਆਪਾਂ ਵੇਚਦੇ ਹਾਂ ਵੀਰੇ, ਏਜ ਦੇ ਅਕੋਰਡਿੰਗ ਹੁੰਦਾ ਇਹ। ਇਹ 500 ਰੁਪਏ ਤੋਂ ਸਟਾਰਟ ਹੋ ਕੇ 1500 ਰੁਪਏ ਤੱਕ ਜਿਹੜਾ ਜੋੜਾ ਪੇਅਰ, ਹਾਂਜੀ ਹਾਂਜੀ, ਜੋੜੇ ਦਾ ਰੇਟ ਸੇਲ ਹੋ ਜਾਂਦਾ ਬਾਈ।
ਓਕੇ, ਬੱਚੇ ਤੋਂ ਸਟਾਰਟ ਲੈ ਕੇ। ਹੂੰ ਤੇ ਤੁਸੀਂ ਕਿੱਥੋਂ ਤੱਕ ਡਿਲੀਵਰੀ ਕਰਦੇ ਹੋ ਇਹ ਵੀ ਦੱਸ ਦਿਓ।
ਆਲ ਇੰਡੀਆ ਵੀਰੇ, ਆਲ ਇੰਡੀਆ ਮੇਰੀ ਡਿਲੀਵਰੀ ਜਿਹੜੀ ਅਵੇਲੇਬਲ ਹੈ। ਹਾਂ, ਯੂਪੀ, ਐਮਪੀ ਜਿਹੜੀਆਂ ਦੂਰ ਸਟੇਟਾਂ, ਉੱਥੇ ਛੋਟਾ ਆਰਡਰ ਨਹੀਂ ਡਿਲੀਵਰ ਹੁੰਦਾ ਇਕੱਠਾ, ਮੀਨਸ 30 40 ਹਜ਼ਾਰ ਦਾ, 50,000 ਦਾ, ਕਿਉਂਕਿ ਡਿਲੀਵਰੀ ਚਾਰਜ ਉੱਥੋਂ ਦਾ ਬਹੁਤ ਜ਼ਿਆਦਾ ਪੈ ਜਾਂਦਾ। ਤੇ ਆਲ ਇੰਡੀਆ ਡਿਲੀਵਰੀ ਜਿਹੜੀ ਰਿਸਪੌਂਸ ਆਪਾਂ ਅਵੇਲੇਬਲ ਆ। ਅਗਰ ਕੋਈ ਇੰਡੀਆ ਤੋਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਮੰਗਵਾਉਣਾ ਚਾਹੁੰਦਾ, ਪੇ ਕਰ ਸਕਦਾ ਟਿਕਟ ਵਗੈਰਾ ਜੋ ਵੀ ਸਾਰਾ ਸਿਸਟਮ ਪ੍ਰੋਸੈਸ ਹੁੰਦਾ।
ਉਹ ਅਗਲਾ ਆਪਣਾ ਡਿਲੀਵਰੀ ਦਾ ਚਾਰਜੇਸ ਪੇ ਕਰਦੇ।
ਹਾਂ, ਤਾਂ ਉਹ ਆਪਾਂ ਬਾਹਰ ਵੀ ਵੀਰੇ ਆਪਾਂ ਕਰ ਦਿੰਦੇ ਹਾਂ ਡਿਲੀਵਰੀ।
ਤੇ ਬਈ ਇੱਕ ਸਭ ਤੋਂ ਵੱਡੀ ਗੱਲ ਵਿੱਚ ਰਹਿ ਜਾਂਦੀ ਹੁੰਦੀ ਹੈ ਜਿਹੜੀ, ਤੁਸੀਂ ਆਪਦਾ ਨੰਬਰ ਬੋਲ ਦਿਓ।
ਹਾਂਜੀ ਜੀ। ਨੰਬਰ ਵੀਰੇ ਮੇਰਾ 97801123 ਤੇ 8360659600 ਤੇ 9780001123, ਇਹ ਮੇਰੇ ਕਾਲਿੰਗ ਤੇ WhatsApp number ਆ ਦੋਨੋਂ।
<laughs> ਹਾਂ। ਹੂੰ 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 ਹੂੰ
ਤੇ ਮੇਰਾ Facebook, Instagram, YouTube ਦੇ ਉੱਤੇ ਜਿਹੜਾ ਬਰਾੜ ਫਾਰਮ ਸ੍ਰੀ ਮੁਕਤਸਰ ਸਾਹਿਬ ਦੇ ਨਾਮ ਤੇ ਆਪਣਾ ਪੇਜ ਆ, ਕੋਈ ਵੀ ਭਰਾ ਆਪਣੇ ਨਾਲ ਜਦੋਂ ਮਰਜ਼ੀ ਕੰਟੈਕਟ ਕਰ ਸਕਦਾ ਜੀ।
ਹੂੰ ਹੂੰ
ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਗਿੰਨੀ ਫਾਉਲ, ਚਕੋਰਾ, ਚੁਰਚਰੇ ਕਹਿ ਜਾਂਦੇ ਜਿਹਨਾਂ ਨੂੰ।
ਹੂੰ ਚੁਰਚਰੇ, ਗਿੰਨੀ ਫੌਕ ਕਹਿੰਦੇ ਇਹਨਾਂ ਨੂੰ, ਠੀਕ ਹੈ।
ਹਾਂਜੀ ਹਾਂਜੀ, ਗਿੰਨੀ ਫਾਉਲ ਕਹਿੰਦੇ, ਚਕੋਰਾ ਕਹਿੰਦੇ, ਚੁਰਚਰੇ।
ਹੂੰ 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 ਇਹ ਵਾਈਟ ਕਲਰ ਚ ਚੁਰਚਰੇ ਤਾਂ ਆਪਾਂ ਆਪਣੇ ਇੱਧਰਲੇ ਏਰੀਏ ਤੇ ਦੇਖਿਆ, ਉਹ ਕਾਲੇ ਹੀ ਹੁੰਦੇ ਆ ਉਹ।
ਤੇ ਇਹ ਵੀ ਤੁਸੀਂ ਵੇਖ ਲਓ। ਉਹ ਹਾਂਜੀ, ਉਹ ਤਾਂ ਆਮ ਹੁੰਦੇ ਆ ਜੀ, ਇਹ ਰੇਅਰ ਆ, ਘੱਟ ਆ ਇਹ ਥੋੜੇ ਜਿਹੇ।
ਠੀਕ ਹੈ। ਹੂੰ ਅੱਛਾ, ਇਹ ਰੇਅਰ ਹੈ।
ਹਾਂਜੀ ਹਾਂਜੀ, ਇਹ ਉਹਦੇ ਤੋਂ ਹੈ ਵੀ ਕੋਸਟਲੀ, ਉਹਦਾ ਰੇਟ ਘੱਟ ਹੁੰਦਾ, ਇਹਨਾਂ ਦਾ ਥੋੜਾ ਜਿਹਾ ਜ਼ਿਆਦਾ ਹੁੰਦਾ।
ਹੂੰ ਹੂੰ
ਇਹਨਾਂ ਦੀ ਐਗ ਦੀ ਕਪੈਸਿਟੀ ਵੀ ਬਹੁਤ ਜ਼ਿਆਦਾ।
ਹੂੰ
ਬਾਕੀ ਇਹ ਖੁੱਲੇ ਰਹਿ ਕੇ ਜ਼ਿਆਦਾ ਪਸੰਦ ਕਰਦੇ ਆ। ਬਾਕੀ ਇਹਨਾਂ ਦੀ ਸਭ ਤੋਂ ਮੇਨ ਚੀਜ਼ ਕੀ ਹੈ, ਦਰਖਤਾਂ ਦੇ ਉੱਤੇ ਰਹਿਣਾ ਜ਼ਿਆਦਾ ਪਸੰਦ ਕਰਦੇ ਆ।
ਹੂੰ
ਤੇ ਤੁਹਾਡੇ ਫਾਰਮ ਦੇ ਉੱਤੇ ਕੋਈ ਡੌਗ ਜਾਂ ਕੋਈ ਸੱਪ ਜਾਂ ਕੋਈ ਓਪਰਾ ਬੰਦਾ ਆਉਂਦਾ, ਇਹ ਰੌਲਾ ਪਾ ਕੇ ਅਲਰਟ ਕਰ ਦਿੰਦੇ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਆਇਆ
ਰੌਲਾ ਬਹੁਤ ਪਾਉਂਦੇ। ਹੂੰ ਹੂੰ ਤੇ ਇਹ ਜਿਵੇਂ ਇਹ ਤੁਸੀਂ ਕਿਹਾ ਵੀ ਐਗ ਦੀ ਕਪੈਸਿਟੀ ਜ਼ਿਆਦਾ ਹੈ, ਫਿਰ ਇਹਨਾਂ ਦਾ ਐਗ ਖਾਣ 'ਚ ਵੀ ਆਉਂਦਾ?
ਜੀ। ਨਹੀਂ, ਖਾ ਆਪਾਂ ਕਿਸੇ ਵੀ ਚੀਜ਼ ਦਾ ਐਗ ਖਾ ਸਕਦੇ ਹਾਂ, ਕਿਸੇ ਵੀ ਵੈਰਾਈਟੀ ਦਾ।
ਹੂੰ
ਜਿਹੜੇ ਆਪਣੇ ਪੰਛੀ ਆ, ਜਾਨਵਰ ਆ, ਇਹ ਆਪਾਂ ਰੱਖੇ ਹੋਏ ਆ ਬਰਡ, ਇਹਨਾਂ ਦੇ ਐਗ ਆਪਾਂ ਸਾਰਿਆਂ ਦੇ ਵੀਰੇ ਖਾ ਸਕਦੇ ਆ ਜੀ।
ਹੂੰ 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 ਮਤਲਬ ਜੇ ਕਿਸੇ ਨੇ ਬਰੀਡਿੰਗ ਕਰਾਉਣੀ ਹੈ, ਬਰੀਡਿੰਗ ਵੀ ਕਰ ਸਕਦਾ ਵੀ ਹਨਾ?
ਹਾਂਜੀ ਬਾਈ ਜੀ, ਬਰੀਡਿੰਗ ਵੀ ਕਰਾ ਸਕਦਾ।
ਹਾਂ।
ਹਾਂਜੀ, ਜੇ ਬੱਚੇ ਕਢਾਉਣੇ ਆ, ਬੱਚੇ ਕਢਾ ਕੇ ਸੇਲ ਕਰ ਸਕਦਾ।
ਹੂੰ ਹੂੰ
ਜੇਕਰ ਕੋਈ ਖਾਣਾ ਚਾਹੁੰਦਾ ਖਾ, ਸੇਲ ਵੀ ਹੋ ਜਾਂਦੇ ਆ। ਜਿਹੜਾ ਇਹਦਾ ਅੰਡਾ 40 ਤੋਂ 50 ਰੁਪਏ ਦਾ, ਤਰਕੀ ਦਾ 100 ਰੁਪਏ ਦਾ ਜਿਹੜਾ ਅੰਡਾ ਉਹ ਸੇਲ ਹੋ ਜਾਂਦਾ ਜੀ।
ਹੂੰ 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 ਤੇ ਹੋਰ ਬਈ, ਹੋਰ ਕਿਹੜੀਆਂ ਕਿਹੜੀਆਂ ਕਬੂਤਰ?
ਹੋਰ ਵੀਰੇ ਕਬੂਤਰ ਆਪਣੇ ਕੋਲ ਦਿਖਾਉਣੇ ਆ ਜੀ।
ਆ ਬੜੇ ਸੋਹਣੇ ਕਬੂਤਰ ਹੈ।
ਹਾਂਜੀ, ਇਹ ਆਪਣੇ ਆਮ ਹੀ ਸਾਰਿਆਂ ਨੂੰ ਪਤਾ ਜੀ, ਫੈਂਟੇਲ ਲੱਕੇ ਕਹਿ ਜਾਂਦੇ ਜਿਨ੍ਹਾਂ ਨੂੰ।
ਹੂੰ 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 ਲੱਕੇ ਕਬੂਤਰ ਹਨ, ਫਿਲਮਾਂ 'ਚ ਵੀ ਗਾਣੇ ਆਉਂਦੇ ਆ ਇਹਨਾਂ ਦੇ ਤਾਂ ਹਨਾ।
ਹਾਂਜੀ, ਲੱਕੇ ਕਬੂਤਰ ਕਹਿ ਜਾਂਦੇ ਜੀ। ਹਾਂ, ਇੱਕ ਉਹ ਇਧਰ ਨਾਲ ਬੈਠਾ ਜਿਹੜਾ ਵਾਈਟ ਕਲਰ ਦਾ, ਉਹਦੇ ਤੇ।
ਆਹ ਸਿਰ ਜਾ ਚੱਕੀ ਬੈਠਾ ਜਿਹੜਾ ਆਹ
ਹਾਂ, ਇਹ ਬਰੀਡ ਆ ਵੀਰੇ ਨਕਾਬਪੋਸ਼, ਨਕਾਬਪੋਸ਼ ਕਹਿ ਜਾਂਦੇ ਇਹਨਾਂ ਨੂੰ।
ਨਕਾਬਪੋਸ਼, ਠੀਕ ਹੈ।
ਹਾਂਜੀ, ਤੇ ਕਬੂਤਰਾਂ ਦੇ ਵਿੱਚ ਵੈਰਾਈਟੀਆਂ ਬਹੁਤ ਜ਼ਿਆਦਾ ਬਾਈ ਜੀ।
ਹੂੰ
ਇਹ ਮਾਲ ਫਿਰ ਆਪਣੇ ਕੋਲੇ ਆਉਂਦਾ ਚਲਾ ਜਾਂਦਾ, ਸੇਲ ਹੋ ਜਾਂਦਾ ਜੀ।
ਹੂੰ ਹੂੰ ਤੇ ਇਹਦਾ ਕੀ ਰੇਟ ਹੈ?
ਹਾਂਜੀ ਬਾਈ ਜੀ, ਉਸ ਤੋਂ ਇਹ ਵੀਰੇ 1000 ਰੁਪਏ ਦਾ ਪੇਅਰ ਆ, 1500 ਰੁਪਏ ਦਾ ਪੇਅਰ ਆ, 2000 ਰੁਪਏ ਦਾ ਪੇਅਰ ਆ, ਅਲੱਗ-ਅਲੱਗ ਹੈ ਜੀ।
ਹੂੰ।